Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਦੋ ਸਤੰਬਰ ਦੋ ਹਜ਼ਾਰ ਚੌਵੀ, ਦਿਨ ਸੋਮਵਾਰ। ਇਸ ਅਹਿਮ ਦਿਨ ਪੰਜਾਬ ਵਿੱਚ ਇੱਕ ਯਾਦਗਾਰੀ ਘਟਨਾ ਵਾਪਰੀ ਹੈ। ਕੀ ਹੈ, ਉਸ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਸ ਦਿਨ ਪੰਜਾਬ ਦੇ ਸਭ ਤੋਂ ਵੱਡੇ ਡੇਰੇ ਡੇਰਾ ਬਿਆਸ, ਉਸ ਨੂੰ ਉਸ ਦਾ ਨਵਾਂ ਡੇਰਾ ਮੁਖੀ ਮਿਲ ਗਿਆ ਹੈ। ਪੰਤਾਲੀ ਸਾਲਾ ਨੌਜਵਾਨ ਪੰਤਾਲੀ ਸਾਲਾ ਨੌਜਵਾਨ ਵੈਲ ਐਜੂਕੇਟਡ ਪਰਸਨ ਅਤੇ ਪਿਛਲੇ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੀ ਹੀ ਰਿਸ਼ਤੇਦਾਰੀ ਵਿੱਚੋਂ ਜਸਦੀਪ ਸਿੰਘ ਗਿੱਲ। ਕੱਲ੍ਹ ਜਦੋਂ ਇਹ ਖਬਰ ਮੀਡੀਆ ਦੀ ਸੁਰਖੀਆਂ ਬਣੀ ਤਾਂ ਡੇਰੇ ਵੱਲੋਂ ਇਸ ਦਾ ਸਪਸ਼ਟੀਕਰਨ ਵੀ ਆ ਗਿਆ। ਬੇਸ਼ੱਕ ਜਸਦੀਪ ਸਿੰਘ ਗਿੱਲ ਜੀ ਨੂੰ ਇੱਕ ਤਰ੍ਹਾਂ ਡੇਰੇ ਦਾ ਨਵਾਂ ਮੁਖੀ ਘੋਸ਼ਿਤ ਕਰ ਦਿੱਤਾ ਗਿਆ ਹੈ, ਪਰ ਡੇਰੇ ਦੇ ਮੁਖੀ ਗੁਰਿੰਦਰ ਸਿੰਘ ਜੀ ਢਿੱਲੋਂ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਹੀ ਰਹਿਣਗੇ। ਹਾਂ, ਇੰਨਾ ਜ਼ਰੂਰ ਹੋ ਗਿਆ ਹੈ ਕਿ ਹੁਣ ਡੇਰੇ ਦੀ ਸੰਗਤ ਜਸਦੀਪ ਸਿੰਘ ਗਿੱਲ, ਹਾਂਜੀ, ਉਹਨਾਂ ਨੂੰ ਬਾਬਾ ਜਸਦੀਪ ਸਿੰਘ ਜੀ ਕਹਿ ਕੇ ਪੁਕਾਰਿਆ ਕਰੇਗੀ। ਕੁਝ ਖਬਰਾਂ ਨਕਾਰਾਤਮਕ ਵੀ ਚੱਲ ਰਹੀਆਂ ਹਨ ਦੋਸਤੋ। ਬਾਬਾ ਗੁਰਿੰਦਰ ਸਿੰਘ ਢਿੱਲੋਂ ਹੁਣ ਉਹ ਡੇਰਾ ਮੁਖੀ ਨਹੀਂ ਰਹੇ। ਇਸ ਵਿੱਚ ਨਕਾਰਾਤਮਕਤਾ ਨਜ਼ਰ ਆਉਂਦੀ ਹੈ। ਉਹਨਾਂ ਦਾ ਹੀ ਫੈਸਲਾ ਹੈ, ਉਹਨਾਂ ਨੇ ਹੀ ਇਹ ਫੈਸਲਾ ਲਿਆ ਹੈ ਕਿ ਹੁਣ ਬਿਆਸ ਵਾਲੀ ਸੰਗਤ ਦਾ ਮੁਖੀ ਕੌਣ ਹੋਵੇਗਾ। ਉਹਨਾਂ ਨੇ ਤਾਂ ਆਪਣੀ ਸੰਗਤ ਨੂੰ ਤੋਹਫਾ ਦਿੱਤਾ ਹੈ। ਇਸ ਨੂੰ ਇੱਕ ਖੁਸ਼ੀ ਦੀ ਤਰ੍ਹਾਂ ਪਬਲਿਕ ਮੂਹਰੇ ਪੇਸ਼ ਕੀਤਾ ਜਾਣਾ ਚੰਗਾ ਲੱਗਦਾ ਹੈ। ਨਵਾਂ ਡੇਰਾ ਮੁਖੀ, ਨਵੇਂ ਡੇਰਾ ਮੁਖੀ ਜਸਦੀਪ ਸਿੰਘ ਗਿੱਲ, ਉਹਨਾਂ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰਨ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਇਹ ਖਬਰ ਕਿਉਂ ਮਹੱਤਵਪੂਰਨ ਹੈ। ਦੋਸਤੋ, ਡੇਰਾ ਬਿਆਸ ਪੰਜਾਬ ਦਾ ਸਭ ਤੋਂ ਵੱਡਾ ਡੇਰਾ ਹੈ। ਪੰਜਾਬ ਦੇ ਹਰ ਸ਼ਹਿਰ, ਕਸਬੇ, ਇੱਥੋਂ ਤੱਕ ਕਿ ਛੋਟੇ-ਛੋਟੇ ਦੂਰ ਦਰਾਜ ਪਿੰਡਾਂ ਵਿੱਚ ਵੀ ਇਸ ਦੇ ਸਤਸੰਗ ਘਰ ਬਣੇ ਹੋਏ ਨਜ਼ਰ ਆ ਜਾਂਦੇ ਹਨ। ਦੋਸਤੋ, ਇੰਨਾ ਫੈਲਾਅ ਹੈ ਇਸ ਡੇਰੇ ਦਾ ਪੰਜਾਬ ਵਿੱਚ, ਭਾਰਤ ਵਿੱਚ ਹੀ ਇਸ ਦੀ ਲਗਭਗ ਇੱਕ ਕਰੋੜ ਤੋਂ ਵੱਧ ਫੋਲੋਅਰਸ ਹੋਣ ਦੀ ਸੰਭਾਵਨਾ ਹੈ।
ਬਾਕੀ ਦੋਸਤੋ, ਦੇਸ਼ ਹੀ ਨਹੀਂ ਵਿਦੇਸ਼ਾਂ ਵਿੱਚ ਵੀ ਇਸ ਡੇਰੇ ਡੇਰਾ ਬਿਆਸ ਦੀ ਵਾਹਵਾ ਸੰਗਤ ਹੈ। ਸਿਆਸੀ ਰੂਪ ਵਿੱਚ ਵੀ ਇਹ ਡੇਰਾ ਪੰਜਾਬ ਦਾ ਸਭ ਤੋਂ ਵੱਡਾ ਅਤੇ ਅਹਿਮ ਡੇਰਾ ਹੈ। ਜਦੋਂ ਵੀ ਚੋਣਾਂ ਨੇੜੇ ਆਉਂਦੀਆਂ ਹਨ ਦੋਸਤੋ, ਭਾਵੇਂ ਲੋਕ ਸਭਾ ਚੋਣਾਂ ਹੋਣ ਜਾਂ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ, ਪੰਜਾਬ ਵਿੱਚ ਹਰ ਰਾਜਨੀਤਿਕ ਪਾਰਟੀ ਦਾ ਪ੍ਰਮੁੱਖ ਅਤੇ ਉਸ ਦੇ ਅਹਿਮ ਨੇਤਾ ਇਸ ਡੇਰੇ ਦਾ ਦੌਰਾ ਲਗਭਗ ਜ਼ਰੂਰ ਕਰਦੇ ਹੀ ਹਨ। ਸੰਦੇਸ਼ ਡੇਰੇ ਦੇ ਫੋਲੋਵਰਸ ਨੂੰ ਪ੍ਰਭਾਵਿਤ ਕਰਨਾ ਹੁੰਦਾ ਹੈ। ਭਾਵੇਂ ਦੋਸਤੋ ਡੇਰਾ ਕਿਸੇ ਰਾਜਨੀਤਿਕ ਪਾਰਟੀ ਦਾ ਖੁੱਲ੍ਹ ਕੇ ਸਪੋਰਟ ਨਹੀਂ ਕਰਦਾ, ਪਰ ਵੋਟਾਂ ਦੇ ਵਪਾਰੀ, ਭੁੱਖੇ ਨੇਤਾ ਇਹ ਡੇਰੇ ਜਾਂਦੇ ਜ਼ਰੂਰ ਹਨ। ਦੋਸਤੋ, ਵੱਡੇ ਵੱਡੇ ਨੇਤਾਵਾਂ ਦਾ ਇੰਜ ਡੇਰਾ ਬਿਆਸ ਜਾਣਾ ਇਹ ਬਿਆਸ ਡੇਰੇ ਦੀ ਅਹਿਮੀਅਤ ਦਰਸਾਉਂਦਾ ਹੀ ਹੈ। ਬੀਜੇਪੀ ਦੇ ਨਰਿੰਦਰ ਮੋਦੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਵੀ ਕਈ ਵਾਰ ਡੇਰੇ ਆ ਚੁੱਕੇ ਹਨ। ਕਰੋਨਾ ਕਾਲ ਵਿੱਚ ਉਹ ਡੇਰਾ ਬਿਆਸ ਦੀਆਂ ਪ੍ਰਦਾਨ ਕੀਤੀਆਂ ਗਈਆਂ ਸੇਵਾਵਾਂ ਬਦਲੇ ਡੇਰੇ ਦਾ ਧੰਨਵਾਦ ਵੀ ਆ ਕੇ ਜ਼ਾਹਰ ਕਰ ਚੁੱਕੇ ਹਨ। ਇਸ ਤੋਂ ਇਲਾਵਾ ਪੰਜਾਬ ਵਿੱਚ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਹੈ, ਉਹਨਾਂ ਦੇ ਵੀ ਸੁਪਰੀਮੋ ਅਰਵਿੰਦ ਕੇਜਰੀਵਾਲ, ਉਹ ਵੀ ਕਈ ਵਾਰ ਡੇਰੇ ਆ ਕੇ ਹਾਜ਼ਰੀ ਲਵਾ ਚੁੱਕੇ ਹਨ, ਖਾਸ ਕਰਕੇ ਚੋਣਾਂ ਵੇਲੇ। ਬਾਕੀ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੀ ਪਾਰਟੀ ਵਿੱਚ ਨੰਬਰ ਦੋ ਬਿਕਰਮ ਮਜੀਠੀਆ, ਉਹਨਾਂ ਦੇ ਤਾਂ ਸਹੁਰੇ ਹੀ ਡੇਰਾ ਬਿਆਸ ਦੇ ਪ੍ਰਮੁੱਖ ਪਰਿਵਾਰ ਦੇ ਨਾਲ ਹਨ। ਕਾਂਗਰਸ ਇਹ ਵੀ ਪੂਰੀ ਹਾਜ਼ਰੀ ਲਗਵਾਉਂਦੀ ਹੈ ਡੇਰੇ ਤੇ ਆ ਕੇ। ਇੰਨੀ ਅਹਿਮੀਅਤ ਹੈ ਦੋਸਤੋ ਡੇਰਾ ਬਿਆਸ ਦੀ ਪੰਜਾਬ ਦੀ ਰਾਜਨੀਤੀ ਵਿੱਚ। ਇਸੇ ਕਰਕੇ ਇਹ ਖਬਰ ਬਹੁਤ ਵੱਡੀ ਹੈ ਕਿ ਡੇਰਾ ਬਿਆਸ ਨੂੰ ਉਸਦਾ ਨਵਾਂ ਮੁਖੀ ਮਿਲ ਗਿਆ ਹੈ। ਬਿਲਕੁਲ ਬੇਸ਼ੱਕ ਬੇਸ਼ੱਕ ਦੋਸਤੋ, ਪਿਛਲੇ ਕੁਝ ਸਾਲ ਉਲਝਣਾਂ ਭਰੇ ਵੀ ਰਹੇ ਹਨ, ਜਦੋਂ ਜਿਨ੍ਹਾਂ ਦਾ ਨਾਂ ਡੇਰੇ ਦੇ ਵਾਰਸਾਂ ਵਜੋਂ ਉਛਾਲਿਆ ਗਿਆ ਉਹ ਕੰਟਰੋਵਰਸੀ ਵਿੱਚ ਫਸਦੇ ਰਹੇ। ਅੱਜ ਉਹਨਾਂ ਦੀ ਗੱਲ ਨਹੀਂ ਕਰਾਂਗੇ, ਅੱਜ ਗੱਲ ਕਰਾਂਗੇ ਉਹਨਾਂ ਬਾਰੇ ਜਿਨ੍ਹਾਂ ਨੂੰ ਇੱਕ ਤਰ੍ਹਾਂ ਡੇਰੇ ਦਾ ਨਵਾਂ ਮੁਖੀ ਘੋਸ਼ਿਤ ਕਰ ਹੀ ਦਿੱਤਾ ਗਿਆ ਹੈ, ਜਸਦੀਪ ਸਿੰਘ ਗਿੱਲ। ਇਹਨਾਂ ਦਾ ਜਨਮ ਪੰਦਰਾਂ ਮਾਰਚ ਉੱਨੀ ਸੌ ਉਨਾਸੀ ਨੂੰ ਸੁਖਦੇਵ ਸਿੰਘ ਜੀ ਦੇ ਘਰੇ ਹੋਇਆ। ਦੋਸਤੋ, ਇਹ ਮੌਜੂਦਾ ਡੇਰਾ ਮੁਖੀ ਗੁਰਵਿੰਦਰ ਸਿੰਘ ਜੀ ਢਿੱਲੋਂ ਉਹਨਾਂ ਦੇ ਬੂਆ ਦੇ ਪੁੱਤਰ ਹਨ। ਇਹ ਕਾਫੀ ਸਮੇਂ ਤੋਂ ਡੇਰੇ ਆ ਕੇ ਡੇਰੇ ਦੀ ਸੇਵਾ ਅਤੇ ਪ੍ਰਬੰਧ ਸੰਭਾਲਣ ਵਿੱਚ ਹਿੱਸਾ ਲੈਂਦੇ ਰਹੇ। ਦੋਸਤੋ, ਇਹ ਨਵੇਂ ਡੇਰਾ ਮੁਖੀ ਵਾਹਵਾ ਪੜ੍ਹੇ ਲਿਖੇ ਹਨ, ਵੈਲ ਐਜੂਕੇਟਡ। ਇਹਨਾਂ ਨੇ ਆਪਣੀ ਸ਼ੁਰੂਆਤੀ ਪੜ੍ਹਾਈ ਕੈਮੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਆਈ I T Delhi ਤੋਂ ਕੀਤੀ ਹੈ। ਉਹ ਲੰਡਨ ਸਕੂਲ ਆਫ ਬਿਜ਼ਨਸ ਤੋਂ ਵੀ ਪੜ੍ਹੇ ਹਨ। ਇਹਨਾਂ ਨੇ ਯੂਨੀਵਰਸਿਟੀ ਆਫ ਕੈਂਬਰਿਜ ਉੱਥੋਂ P H D in chemical engineering ਕੀਤੀ। ਇੰਜ ਉਹਨਾਂ ਬਾਰੇ ਇਹ ਸਪਸ਼ਟ ਤੌਰ 'ਤੇ ਕਿਹਾ ਜਾ ਸਕਦਾ ਹੈ ਕਿ ਉਹ ਹਾਈਲੀ ਕੁਆਲੀਫਾਈਡ ਹਨ। ਉਹਨਾਂ ਨੇ ਮਸ਼ਹੂਰ ਦਵਾਈਆਂ ਦੀ ਕੰਪਨੀ ਸਿਪਲਾ ਵਿੱਚ as a chief strategy officer ਸੇਵਾਵਾਂ ਵੀ ਨਿਭਾਈਆਂ ਹਨ। ਦੋਸਤੋ, ਉਹ ਸਾਊਥ ਏਸ਼ੀਆ ਦੀ ਇੱਕ ਬਹੁਤ ਵੱਡੀ ਫਰਮ ਆਈ ਕਿਊ ਵੀ ਆਈ ਏ ਵਿੱਚ ਵੀ ਸੇਵਾਵਾਂ ਦੇ ਚੁੱਕੇ ਹਨ as a senior principal and consulting head ਵਜੋਂ। ਬੇਸ਼ੱਕ ਦੋਸਤੋ, ਉਹਨਾਂ ਕੋਲ ਪੰਦਰਾਂ ਸਾਲ ਦਾ ਲਾਜਵਾਬ ਤਜਰਬਾ ਹੈ health care and pharmaceutical industry ਦਾ, ਪਰ ਹੁਣ ਉਹ ਸਿਰਫ ਪੰਤਾਲੀ ਸਾਲ ਦੀ ਉਮਰ ਵਿੱਚ ਹੀ ਡੇਰਾ ਬਿਆਸ ਦੀਆਂ ਸੇਵਾਵਾਂ ਨਿਭਾਉਣ ਲਈ ਤਿਆਰ ਹਨ। ਪਿਛਲੇ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਉਹਨਾਂ ਨੂੰ ਬਕਾਇਦਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਡੇਰਾ ਬਿਆਸ ਦਾ ਨਵਾਂ ਮੁਖੀ ਥਾਪ ਦਿੱਤਾ ਹੈ।
ਦੋਸਤੋ, ਇਹ ਜੋ ਮੀਡੀਆ ਵਿੱਚ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਹੀ ਡੇਰੇ ਦੇ ਮੁਖੀ ਵਜੋਂ ਸੇਵਾ ਨਿਭਾਉਂਦੇ ਰਹਿਣਗੇ, ਇਸ ਪਿੱਛੇ ਕਾਰਨ ਸੰਗਤ ਵਿੱਚ ਕਿਸੇ ਵੀ ਤਰ੍ਹਾਂ ਦੀ ਅਫਰਾ ਤਫਰੀ ਨਾ ਫੈਲੇ। ਮੌਜੂਦਾ ਡੇਰਾ ਮੁਖੀ ਬਾਬਾ ਗੁਰਿੰਦਰ ਸਿੰਘ ਜੀ ਦੀ ਢਿੱਲੋਂ ਦੀ ਸਿਹਤ ਕਰਕੇ ਅਫਵਾਹਾਂ ਨਾ ਉੱਡਣ, ਲੋਕ ਭਾਵੁਕ ਹੋ ਕੇ ਦਰਸ਼ਨਾਂ ਲਈ ਡੇਰਾ ਬਿਆਸ ਵੱਲ ਵੱਡੀ ਸੰਖਿਆ ਵਿੱਚ ਚਾਲੇ ਨਾ ਪਾ ਦੇਣ। ਸੋ ਸੰਗਤ ਨੂੰ ਇਸ ਤਰ੍ਹਾਂ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਇੱਕ ਤਾਂ ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ ਉਹ ਸਿਹਤ ਪੱਖੋਂ ਠੀਕ ਠਾਕ ਹਨ, ਦੂਜਾ ਨਾਲ ਇਹ ਵੀ ਕਿਹਾ ਗਿਆ ਹੈ ਕਿ ਡੇਰਾ ਮੁਖੀ ਵਜੋਂ ਉਹ ਸੇਵਾ ਨਿਭਾਉਂਦੇ ਰਹਿਣਗੇ ਪਹਿਲਾਂ ਵਾਂਗ ਉਹ ਸੰਗਤਾਂ ਵਿੱਚ, ਤਾਂ ਜੋ ਕਿ ਸੰਗਤਾਂ ਵਿੱਚ ਕਿਸੇ ਵੀ ਤਰ੍ਹਾਂ ਦਾ ਪੈਨਿਕ ਨਾ ਫੈਲੇ। ਦੋਸਤੋ, ਗੁਰਿੰਦਰ ਸਿੰਘ ਢਿੱਲੋਂ ਜੀ ਵੱਲੋਂ ਇਹ ਚੁੱਕਿਆ ਗਿਆ ਕਦਮ ਬਹੁਤ ਹੀ ਸਿਆਣਪ ਭਰਿਆ ਹੈ, ਠੀਕ ਸਮੇਂ ਤੇ ਚੁੱਕਿਆ ਹੋਇਆ ਕਦਮ ਮੰਨਿਆ ਜਾਣਾ ਚਾਹੀਦਾ ਹੈ। ਨਹੀਂ ਤਾਂ ਕਈ ਵਾਰ ਕੀ ਹੁੰਦਾ ਹੈ, ਡੇਰੇ ਦੇ ਵਾਰਸਾਂ ਦੀ ਰੱਸਾਕੱਸੀ ਡੇਰੇ ਦੇ ਵਕਾਰ ਨੂੰ ਢਾਹ ਲਾ ਜਾਂਦੀ ਹੈ। ਇਸ ਦੀ ਇੱਕ ਤਾਜ਼ਾ ਮਿਸਾਲ ਸਾਡੇ ਸਾਹਮਣੇ ਹੀ ਹੈ, ਲੁਧਿਆਣੇ ਦੇ ਨਜ਼ਦੀਕ ਨਾਮਧਾਰੀ ਡੇਰਾ ਭੈਣੀ ਸਾਹਿਬ, ਉੱਥੇ ਜੋ ਕੁਝ ਹੋਇਆ ਉਹ ਸਭ ਦੇ ਸਾਹਮਣੇ ਹੈ। ਉਹਨਾਂ ਦੇ ਫੈਸਲੇ ਨੂੰ ਸਰਾਹੁਣਾ ਹੀ ਚੰਗਾ ਹੈ ਜੋ ਡੇਰਾ ਬਿਆਸ ਦੇ ਮੁਖੀ ਨੇ ਕੀਤਾ ਹੈ। ਬਾਕੀ ਦੋਸਤੋ, ਕਿਉਂਕਿ ਇੱਕ ਤਾਂ ਉਹਨਾਂ ਦੇ ਬਾਰੇ ਚਰਚਾ ਹੈ ਕਿ ਉਹ ਕੈਂਸਰ ਤੋਂ ਪੀੜਤ ਹਨ, ਦੂਜਾ ਉਹ ਹਾਰਟ ਦੇ ਰੋਗਾਂ ਦੇ ਵੀ ਸ਼ਿਕਾਰ ਹਨ। ਸੋ ਜਿੰਨਾ ਸਰੀਰ ਇਜਾਜ਼ਤ ਦੇਵੇ ਉਨੀ ਹੀ ਸੇਵਾ ਕੀਤੀ ਜਾਵੇ। ਬਾਕੀ ਸੇਵਾ ਦਾ ਜ਼ਿੰਮਾ ਹੁਣ ਨਵੇਂ ਡੇਰਾ ਮੁਖੀ ਉਹ ਸੰਭਾਲਣਗੇ, ਨਵੇਂ ਡੇਰਾ ਮੁਖੀ ਜਸਦੀਪ ਸਿੰਘ ਗਿੱਲ, ਜੋ ਹੁਣ ਸੰਗਤ ਲਈ ਹੋਣਗੇ ਬਾਬਾ ਜਸਦੀਪ ਸਿੰਘ ਗਿੱਲ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।